ਸਤਿ ਸ਼੍ਰੀ ਅਕਾਲ ਦੋਸਤੋ, ਸਰਕਾਰ ਨੇ ਫੈਸਲਾ ਕਰਿਆ ਹੈ ਵੀ ਟੀਕਾ ਹੈ ਜਿਹੜਾ ਉਹ ਸਾਰੇ ਲੋਕਾਂ ਦੇ ਲੱਗੂਗਾ ਤੇ ਹਰ ਕਿਸੇ ਨੂੰ ਰਜਿਸਟ੍ਰੇਸ਼ਨ ਕਰਵਾ ਦੇਣੀ ਚਾਹੀਦੀ ਆ, ਕਿਉਂਕਿ ਇੱਕ ਬੜੀ ਖਤਰਨਾਕ ਜੇ ਕਹੀਏ ਜਾਣਕਾਰੀ ਸਾਹਮਣੇ ਆਈ ਹੈ, ਜਿਹਦੇ ਤੋਂ ਬਾਅਦ ਸਰਕਾਰਾਂ ਨੇ ਫੈਸਲਾ ਲਿਆ ਹੈ ਕਿ ਸੈਕਸ ਦੇ ਕਰਨ ਦੇ ਦੌਰਾਨ 10 ਦੇ ਵਿੱਚੋਂ 8 ਕਪਲ ਨੇ ਜਿਹੜੇ ਉਹ ਇੱਕ ਵਾਇਰਸ ਦੇ ਨਾਲ ਸੰਕਰਮਿਤ ਹੋ ਰਹੇ ਨੇ। ਉਹਦੇ ਨਾਲ ਬਹੁਤ ਜ਼ਿਆਦਾ ਇੱਕ ਖਤਰਾ ਹੈਗਾ, ਜਿਹਦੇ ਵਾਸਤੇ ਹੁਣ ਫ੍ਰੀ ਦੇ ਵਿੱਚ ਟੀਕੇ ਲੱਗਿਆ ਕਰਨਗੇ। ਇਹਦੇ ਨਾਲ ਹੀ ਕਵਾਇਦ ਸ਼ੁਰੂ ਕਰਤੀ ਹੈ, ਰਜਿਸਟ੍ਰੇਸ਼ਨ ਸ਼ੁਰੂ ਕਰਤੀ ਹੈ, ਜਿਹਦੇ ਵਿੱਚ ਮੈਕਸਿਮਮ ਮੀਡੀਆ ਰਿਪੋਰਟਸ ਨੇਗੇ, ਉਹਦੇ ਵਿੱਚ ਹਵਾਲਾ ਦਿੱਤਾ ਗਿਆ ਹੈ ਵੀ ਸੈਕਸ ਦੇ ਦੌਰਾਨ 10 ਦੇ ਵਿੱਚੋਂ 8 ਕਪਲ ਦੇ ਵਿੱਚ ਕਦੇ ਨਾ ਕਦੇ ਕਹਿੰਦੇ ਹਿਊਮਨ ਪਾਪਿਲੋਮਾ ਵਾਇਰਸ, ਜਿਹੜਾ HPV ਜਿਹਨੂੰ ਕਹਿੰਦੇ ਨੇ, ਵਾਇਰਸ ਦੇ ਨਾਲ ਸੰਕਰਮਿਤ ਹੁੰਦੇ ਨੇ ਤੇ ਇਹਦੇ ਨਾਲ ਵਾਇਰਸ ਦੇ ਨਾਲ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਖਤਰਾ ਹੈਗਾ। ਅਗਲੇ ਹਫਤੇ ਸਰਕਾਰ ਨੇ ਲੱਖਾਂ ਬੱਚਿਆਂ ਨੂੰ ਇਹਦੇ ਬਚਾਅ ਦੇ ਲਈ ਫ੍ਰੀ ਵੈਕਸੀਨ ਅਭਿਆਨ ਸ਼ੁਰੂ ਕਰਤਾ ਹੈ। ਡਾਕਟਰਾਂ ਦਾ ਦਾਅਵਾ ਹੈ ਕਿ ਇਹ ਵੈਕਸੀਨ ਬੱਚਿਆਂ ਨੂੰ 8 ਤਰੀਕੇ ਦੇ ਨਾਲ ਜਾਨਲੇਵਾ ਕੈਂਸਰ ਤੋਂ ਬਚਾਅ ਕਰਦੀ ਹੈਗੀ। ਉਹਦੇ ਵਿੱਚ ਸਾਲ 2058 ਤੱਕ ਕਹਿੰਦੇ 1 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਬਚਾਉਣ ਦਾ ਲਕਸ਼ ਹੈ ਜਿਹੜਾ ਸਰਕਾਰ ਨੇ ਰੱਖਿਆ ਹੈ। ਸਰਕਾਰ ਦਾ ਦਾਅਵਾ ਹੈ ਕਿ ਇਹ ਟੀਕਾ ਹਿਊਮਨ ਪੈਪਿਲੋਮਾ ਵਾਇਰਸ ਦੇ ਖਤਰੇ ਨੂੰ ਘੱਟ ਕਰਦਾ ਤੇ ਇਹਦੇ ਨਾਲ ਗਲੇ, ਗਰਦਨ, ਸਿਰ, ਸਰਵਾਈਕਲ ਤੇ ਇਨਸਾਨਾਂ ਦੇ ਵਿੱਚ ਪ੍ਰਾਈਵੇਟ ਪਾਰਟਸ ਦੇ ਕੈਂਸਰ ਨੂੰ ਬਚਾਅ ਕਰਦਾ। ਤੇ ਦਰਅਸਲ ਇਹ ਪੂਰਾ ਮਾਮਲਾ UK ਦਾ ਹੈ। ਇਹਦੇ ਵਿੱਚ UK ਦੀ ਸਰਕਾਰ ਨੇ 2058 ਤੱਕ 1 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਹਿਊਮਨ ਪੈਪਿਲੋਮਾ ਵਾਇਰਸ ਤੋਂ ਬਚਾਅ ਕਰਨ ਦਾ ਜਿਹੜਾ ਲਕਸ਼ ਹੈਗਾ ਉਹ ਰੱਖਿਆ ਹੈਗਾ। 12 ਸਾਲ ਤੋਂ ਜ਼ਿਆਦਾ ਵੱਡੀ ਉਮਰ ਦੇ ਬੱਚਿਆਂ ਨੂੰ ਇਹ ਜਿਹੜੀ ਵੈਕਸੀਨ ਲਾਈ ਜਾਊਗੀ। UK ਸਰਕਾਰ ਨੇ ਅਪੀਲ ਜਾਰੀ ਕੀਤੀ ਹੈ ਕਿ ਜਿਹੜੇ ਮਾਤਾ-ਪਿਤਾ ਇਸ ਵਾਇਰਸ ਤੋਂ ਬਚਾਅ ਦੇ ਲਈ ਵੈਕਸੀਨ ਦੇ ਲਈ ਆਪਦਾ ਰਜਿਸਟ੍ਰੇਸ਼ਨ ਕਰਵਾ ਲੈਣ। ਸਥਾਨੀ ਪ੍ਰਸ਼ਾਸਨ ਨੇ ਲੋਕਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਅਗਲੇ ਹਫ਼ਤੇ ਤੋਂ ਵੈਕਸੀਨੇਸ਼ਨ ਡਰਾਈਵ ਸ਼ੁਰੂ ਕਰਨ ਲਈ ਕਿਹਾ ਹੈ। ਵੈਕਸੀਨ 12 ਸਾਲ ਜਾਂ ਇਦੋਂ ਵੱਡੀ ਉਮਰ ਦੇ ਬੱਚਿਆਂ ਨੂੰ ਲਾਈ ਜਾਊਗੀ ਤੇ ਡਾਕਟਰਾਂ ਦੇ ਅਨੁਸਾਰ ਹਿਊਮਨ ਪਾਪਿਲੋਮਾ ਵਾਇਰਸ ਦੇ ਕਈ ਪ੍ਰਕਾਰ ਦੇ ਹੁੰਦੇ ਨੇ ਤੇ ਇਹਨਾਂ ਦੇ ਨਾਲ ਕੁਝ ਤੋਂ ਜ਼ਿਆਦਾ ਸਧਾਰਨ ਸੰਕਰਮਿਤ ਰੋਗ ਵੀ ਹੁੰਦੇ ਨੇ ਤੇ ਜਾਨਲੇਵਾ ਕੈਂਸਰ ਵੀ ਹੁੰਦਾ ਹੈਗਾ। UK ਦੇ ਓਰਲ ਹੈੱਡ ਤੇ ਨੈਕ ਕੈਂਸਰ ਸੰਸਥਾਨ ਦੇ ਮਾਈਕਲ ਵਰਕਰਸ ਦੇ ਅਨੁਸਾਰ ਕਹਿੰਦੇ ਦੁਨੀਆ ਭਰ ਦੇ ਵਿੱਚ ਹਰ ਸਾਲ ਕਰੀਬ 7 ਲੱਖ ਲੋਕ ਹਿਊਮਨ ਪਾਪਿਲੋਮਾ ਵਾਇਰਸ ਦੇ ਨਾਲ ਹੋਣ ਵਾਲੇ ਕੈਂਸਰ ਦੇ ਨਾਲ ਸੰਕਰਮਿਤ ਹੁੰਦੇ ਨੇ ਤੇ ਉਹਨਾਂ ਦਾ ਅਨੁਮਾਨ ਹੈ ਕਿ ਅਗਲੇ 20 ਸਾਲਾਂ ਦੇ ਵਿੱਚ ਸੰਖਿਆ ਦੁੱਗਣੀ ਹੋ ਸਕਦੀ ਹੈ। ਵੱਡਾ ਖਤਰਾ ਹੈ, ਯਾਨੀ ਕਿ ਸੈਕਸ ਕਰਨ ਦੇ ਦੌਰਾਨ ਕਹਿੰਦੇ ਇਹ ਵਾਇਰਸ ਹੈ ਜਿਹੜਾ ਪਨਪਦਾ ਹੈ ਤੇ ਬਹੁਤ ਸਾਰੇ ਲੋਕਾਂ ਤੋਂ ਹੋ ਸਕਦਾ ਇਹਦੀ ਜਾਣਕਾਰੀ ਨਾ ਹੋਵੇ। UK ਦੀ ਸਰਕਾਰ ਨੇ ਤੇ ਚਿੰਤਾ ਜ਼ਿਆਦਾ ਜਤਾਈ ਹੈ ਤੇ ਉਹਨਾਂ ਨੇ ਕਿਹਾ ਵੀ ਸਪਸ਼ਟ ਰੂਪ ਦੇ ਵਿੱਚ ਕਿ ਅਸੀਂ ਫ੍ਰੀ ਡਰਾਈਵ ਹੈ ਜਿਹੜੀ ਉਹ ਚਲਾਵਾਂਗੇ ਤੇ ਆਉਂਦੇ ਜਿਹੜੇ ਦਿਨਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਕੇ ਉਹ ਟੀਕੇ ਲੱਗਣੇ ਸ਼ੁਰੂ ਹੋ ਜਾਣਗੇ। ਸਮਝਿਆ ਜਾ ਸਕਦਾ ਕਿ ਸਰਕਾਰਾਂ ਜਦੋਂ ਇਸ ਤਰ੍ਹਾਂ ਦੇ ਨਾਲ ਚਿੰਤਾ ਜਤਾ ਰਹੀਆਂ ਨੇ, ਯਾਨੀ ਕਿ ਇੱਕ ਵੱਡਾ ਡਾਟਾ ਸਰਕਾਰਾਂ ਦੇ ਕੋਲ ਮੌਜੂਦ ਹੋਊਗਾ ਤੇ ਇਹਦੇ ਵਾਇਰਸ ਨੂੰ ਲੈ ਕੇ ਜਦੋਂ ਤੁਸੀਂ ਸਰਚ ਕਰੋਗੇ ਤਾਂ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਦੇ ਤੁਸੀਂ ਜ਼ਿਕਰ ਪੜ੍ਹੋਗੇ, ਕਿਉਂਕਿ ਸੈਕਸ ਕਰਨ ਦੇ ਦੌਰਾਨ ਬਹੁਤ ਸਾਰੇ ਲੋਕ, ਜਿਹਨੂੰ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਵੀ ਅਨਨੈਚੁਰਲ ਸੈਕਸ ਨੂੰ ਜਦੋਂ ਕਰਦੇ ਨੇ ਤਾਂ ਉਹਦੇ ਨਾਲ ਖਤਰਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਵਿਦੇਸ਼ਾਂ ਦੇ ਵਿੱਚ ਪਿੱਛੇ ਜਿਹੇ ਇੱਕ ਡਾਕਟਰ ਦੇ ਨਾਲ ਜਦੋਂ ਗੱਲ ਹੋ ਰਹੀ ਸੀ, ਉਦੋਂ ਉਹਨਾਂ ਨੇ ਜੇ ਕਹੀਏ ਕਿ ਖੁੱਲ੍ਹੇ ਤੌਰ ਤੇ ਇਹ ਗੱਲ ਦੱਸੀ ਸੀ ਕਿ ਓਰਲ ਜਿਹੜੇ ਕੈਂਸਰ ਦੇ ਵੱਡੇ ਤੌਰ ਤੇ ਵਿਦੇਸ਼ਾਂ ਦੇ ਵਿੱਚ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ, ਉਹਦਾ ਵੱਡਾ ਕਾਰਨ ਹੈ ਕਿ ਓਰਲ ਸੈਕਸ ਜਦੋਂ ਕਰਦੇ ਨੇ ਤਾਂ ਉਹਦੇ ਨਾਲ ਵੱਡੀ ਪਰੇਸ਼ਾਨੀ ਖੜ੍ਹੀ ਹੁੰਦੀ ਹੈ ਤੇ ਉਹ ਵਾਇਰਸ ਹੈ ਜਿਹੜਾ ਪਨਪ ਜਾਂਦਾ, ਜਿਹਦੇ ਨਾਲ ਮੂੰਹ ਦਾ ਕੈਂਸਰ ਹੈ ਉਹ ਬਹੁਤ ਜ਼ਿਆਦਾ ਹੁੰਦਾ। ਇਹ ਚੀਜ਼ਾਂ ਸਮਝਣ ਵਾਸਤੇ ਇਸ ਕਰਕੇ ਲੋੜ ਹੈ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ 'ਚ ਕੋਈ ਦੋ ਰਾਏ ਨਹੀਂ, ਬਿਨਾਂ ਸ਼ਰਮ ਤੋਂ ਜੇ ਗੱਲ ਕਰੀਏ ਕਿ ਵੀਡੀਓਜ਼ ਦੇ ਜ਼ਰੀਏ ਤੇ ਪੋਰਨ ਵੀਡੀਓਜ਼ ਦੇ ਜ਼ਰੀਏ ਸਾਡੇ ਜਿਹੜੇ ਉਰੇ ਦੇ ਲੋਕ ਵੀ ਨੇ ਇਸ ਚੀਜ਼ਾਂ ਨੂੰ ਪ੍ਰੈਕਟਿਸ ਕਰਦੇ ਨੇ। ਮਾਮਲੇ ਕਈ ਤਾਂ ਕੋਰਟਾਂ ਵਿੱਚ ਤੱਕ ਪਹੁੰਚੇ ਨੇ, ਕਈ ਮਹਿਲਾਵਾਂ ਇਹ 'ਤੇ ਇਤਰਾਜ਼ ਜਤਾਉਂਦੀਆਂ ਨੇ, ਕਈ ਬੰਦੇ ਇਹ 'ਤੇ ਇਤਰਾਜ਼ ਜਤਾਉਂਦੇ ਨੇ। ਤਾਂ ਇਹ ਚੀਜ਼ਾਂ ਜਦੋਂ ਵੱਧ ਰਹੀਆਂ ਨੇ ਤਾਂ ਧਿਆਨ ਸਾਰਿਆਂ ਨੂੰ ਰੱਖਣ ਦੀ ਲੋੜ ਹੈ। ਇਸ ਕਰਕੇ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰ ਰਿਹਾ ਕਿਉਂਕਿ ਪੈਪਿਲੋਮਾ ਵਾਇਰਸ ਹੈ ਜਿਹੜਾ ਉਹ ਇਨਸਾਨੀ ਤੌਰ ਤੇ ਜੇ ਦੇਖੀਏ ਤਾਂ ਇੰਨੀ ਵੱਡੀ ਤਾਦਾਦ 'ਚ ਜੇਕਰ UK ਦੇ ਵਿੱਚ ਇਹ ਸਮੱਸਿਆ ਖੜ੍ਹੀ ਹੋ ਰਹੀ ਹੈ, ਸਾਡੀ ਤਾਂ ਸੁੱਖ ਨਾਲ ਪੋਪੂਲੇਸ਼ਨ ਪਹਿਲਾਂ ਹੀ ਹੋਰ ਹੀ ਬਥੇਰੀ ਹੈ, ਪਹਿਲਾਂ ਹੀ ਬਥੇਰੀ ਹੈ, ਤੇ ਉਹ ਜੇਕਰ ਲੋਕ ਇਸ ਤਰ੍ਹਾਂ ਦੀ ਕੋਈ ਪ੍ਰੈਕਟਿਸ ਕਰ ਰਹੇ ਨੇਗੇ ਤਾਂ ਉਹ ਗਲਤ ਹੈ। ਡਾਕਟਰ ਨੂੰ ਇਸ ਚੀਜ਼ ਨੂੰ ਲੈ ਕੇ ਸਾਨੂੰ ਵੀ ਬਹੁਤ ਅਵੇਅਰ ਰਹਿਣ ਦੀ ਲੋੜ ਹੈ। ਉਰੇ ਦੀ ਸਰਕਾਰਾਂ ਪਤਾ ਨਹੀਂ ਕਦੋਂ ਆਖਰਕਾਰ ਇਹਨਾਂ ਤੇ ਚੀਜ਼ਾਂ ਦੇ ਕੰਨੀ ਅੱਗੇ ਵਧਣਗੀਆਂ ਤਾਂ ਕਿ ਜਾਨਾਂ ਲੋਕਾਂ ਦੀਆਂ ਬਚਾਈਆਂ ਜਾ ਸਕਣ।